ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹ ਪਿੰਡ ਸੂਦਾਂ, ਇਹਨੂੰ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ, ਨੇੜੇ ਇਹ ਪਿੰਡ ਮਖੂ ਦੇ ਰਹਿ ਜਾਂਦਾ ਹੈ। ਮਖੂ ਤੋਂ ਦੋ ਸੜਕਾਂ ਮੇਨ ਨਿਕਲਦੀਆਂ ਦੋਸਤੋ, ਇੱਕ ਜਿਹੜੀ ਲੋਹੀਆਂ ਨੂੰ ਜਾਂਦੀ ਹੈ ਸੁਲਤਾਨਪੁਰ ਲੋਧੀ ਸਾਈਡ ਨੂੰ, ਜਲੰਧਰ ਵਾਲੇ ਪਾਸੇ ਜਾਂ ਕਪੂਰਥਲੇ ਵਾਲੇ ਪਾਸੇ, ਤੇ ਦੂਜੀ ਸੜਕ ਨਿਕਲਦੀ ਹੈ ਜਿਹੜੀ ਕੋਟ ਈਸੇ ਖਾਂ ਨੂੰ। ਇਹਨਾਂ ਦੋਵਾਂ ਸੜਕਾਂ ਤੋਂ ਇਹ ਪਿੰਡ ਨੇੜੇ ਹੈ। ਪਿੰਡ ਸੂਦਾਂ, ਗੁਰੂ ਨਦਰ ਡੇਅਰੀ ਫਾਰਮ, ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਇੱਕ ਇਹ ਮੋਟੀਵੇਸ਼ਨਲ ਵੀਡੀਓ ਹੋਊਗੀ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਐਜੂਕੇਟਡ ਆ, ਪੜ੍ਹੀਆਂ ਲਿਖੀਆਂ ਹੈ, ਪਰ ਪਸ਼ੂ ਪਾਲਣ ਵਾਲੇ ਪਾਸੇ ਉਹਨਾਂ ਨੂੰ ਕਈ ਵਾਰ ਸਾਡੇ ਜਿਹੜੇ ਪਿੰਡਾਂ ਦਾ ਮਾਹੌਲ ਹੈ, ਕਲਚਰ ਹੈ, ਉਹ ਹੀ ਆਉਣ ਨਹੀਂ ਦਿੰਦਾ। ਇਹ ਕਹਿ ਕੇ ਵੀ ਪਸ਼ੂਆਂ ਵਾਲੇ ਪਾਸੇ ਵੱਜਦਾ ਕੁਛ ਨਹੀਂ, ਜਾਂ ਤੁਸੀਂ ਪੜ੍ਹ ਲਿਖ ਗਏ ਆ ਤੇ ਹੁਣ ਤੁਸੀਂ ਪਸ਼ੂ ਪਾਲਣ ਦਾ ਕੰਮ ਕਰੋਗੇ। ਪਰ ਇੱਥੇ ਕਹਾਣੀ ਕੁਛ ਹੋਰ ਹੈ। ਇੱਕ ਭੈਣ ਇਸ ਫਾਰਮ ਨੂੰ ਚਲਾ ਰਹੀ ਹੈ। ਗਾਵਾਂ ਘਰ ਦੇ ਵਿੱਚ ਖੜੀਆਂ ਤੁਸੀਂ ਦੇਖ ਲਓ, ਬਹੁਤ ਸੋਹਣੀਆਂ ਗਾਵਾਂ ਇਹ ਕਲੈਕਟ ਕਰ ਰਹੇ ਆ, ਇਸ ਫਾਰਮ ਨੂੰ ਵਧਾਉਣਾ ਹੈ। ਪਰ ਅੱਗੇ ਕਿਉਂਕਿ ਹੁਣ ਜਿਹੜਾ ਟਾਈਮ ਆ ਗਿਆ, ਹੁਣ ਠੰਡ ਦਾ ਟਾਈਮ ਆ ਗਿਆ ਤੇ ਸਿਆਲਾਂ ਦੇ ਵਿੱਚ ਥੋੜ੍ਹੀ ਦਿੱਕਤ ਇਹ ਆ ਜਾਂਦੀ, ਜਦੋਂ ਗਿਣਤੀ ਪਸ਼ੂਆਂ ਦੀ ਜ਼ਿਆਦਾ ਹੋ ਜੇ ਤਾਂ ਉਹਨਾਂ ਨੂੰ ਉਹਨਾਂ ਦੇ ਰੱਖ ਰਖਾਵ 'ਚ ਕਈ ਵਾਰ ਦਿੱਕਤ ਆ ਜਾਂਦੀ ਹੈ। ਸੋ ਇਹਨਾਂ ਨੇ ਅੱਜ ਦੋ ਤਾਂ ਪਸ਼ੂ ਵਿਕਾਊ ਕੀਤੇ, ਜਿਵੇਂ ਮੱਝ ਦਾ ਕੋਈ ਮੇਲ ਨਹੀਂ ਗਾਵਾਂ ਦੇ ਨਾਲ, ਕਿਉਂਕਿ ਇਹਨੂੰ ਜ਼ਿਆਦਾ ਬੰਦ ਜਗ੍ਹਾ ਚਾਹੀਦੀ ਹੈ ਜਿੱਥੇ ਇਹਨੂੰ ਹਵਾ ਨਾ ਪਵੇ, ਸਿਆਲਾਂ ਦੇ ਵਿੱਚ ਇਹ ਫੇਰ ਕਾਮਯਾਬ ਹੈ। ਇੱਕ ਇਹ ਮੱਝ ਇਹਨਾਂ ਨੇ ਵੇਚ ਦੇਣੀ ਹੈ, ਥੋੜ੍ਹਾ ਟਾਈਮ ਬਾਕੀ ਹੈ ਤੇ ਹੁਣੇ ਹੀ ਡਰਾਈ ਕੀਤੀ ਹੈ। ਗੱਲਾਂ ਬਾਤਾਂ ਆਪਾਂ ਸਾਰੀਆਂ ਭੈਣ ਹੋਰਾਂ ਨਾਲ ਕਰਾਂਗੇ, ਜਾਣਕਾਰੀ ਆਪਾਂ ਨੂੰ ਮਿਲ ਜੂਗੀ। ਇਹ ਤੋਂ ਇਲਾਵਾ ਇੱਕ ਇਹ ਗਾਂ ਤਾਜੀ ਸੂਈ ਵੀ ਹੈ, ਦੁੱਧ ਸੋਹਣੇ ਤੇ ਤੁਰ ਪਈ ਹੈ। ਰੇਟ ਵੀਡੀਓ 'ਚ ਹੀ ਹੋਊਗਾ, ਤੁਸੀਂ ਵਿਜ਼ਿਟ ਕਰ ਸਕਦੇ ਹੋ ਇਸ ਫਾਰਮ ਦੇ ਵਿੱਚ ਤੇ ਗਾਂ ਨੂੰ ਖਰੀਦ ਸਕਦੇ ਹੋ। ਬਾਕੀ ਜਿੰਨੇ ਨਗ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਇਹਨਾਂ ਦੀ ਇਸ ਟਾਈਮ ਜਿਹੜੀ ਬਰੀਡਿੰਗ ਤੇ ਕੰਮ ਕਰ ਰਹੇ ਆ, ਉਹ ਉਸ ਦਾ ਹਿੱਸਾ ਹੈ। ਇਸੇ ਤੋਂ ਫਾਰਮ ਜਿਹੜਾ ਉਹ ਡਿਵੈਲਪ ਕਰਨਾ। ਨਵੀਂ ਪਨੀਰੀ ਆ ਰਹੀ ਹੈ, ਸੀਮਨ ਆਪਦੇ ਹੱਥੀਂ ਜਦੋਂ AI ਕਰਵਾਉਂਦੇ ਆ ਤਾਂ ਉਹ ਰਿਕਾਰਡ ਇਹ ਸੰਭਾਲ ਰਹੇ ਆ। ਇਸੇ ਵੀਡੀਓ ਦੇ ਵਿੱਚ ਇੱਕ milking Machine ਹੈ, ਇਹ ਵੈਂਸਨ ਕੰਪਨੀ ਦੀ milking Machine ਹੈ, ਇਹ ਵੀ ਫੋਰ ਸੇਲ ਆ। ਆਪਾਂ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ, ਸੋ ਲਾਸਟ ਤੱਕ ਵੀਡੀਓ ਦੇਖਿਓ। ਆਓ ਆਪਾਂ ਮਿਲੀਏ ਦੋਸਤੋ ਤੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਇਹਨਾਂ ਪਸ਼ੂਆਂ ਬਾਰੇ ਪਹਿਲਾਂ, milking Machine ਬਾਅਦ ਚ ਤੁਹਾਨੂੰ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਭੈਣ, ਆਪਣਾ ਨਾਮ ਦੱਸਿਓ ਇੱਕ ਵਾਰ।
ਮੇਰਾ ਨਾਮ ਸੰਦੀਪ ਕੌਰ ਜੀ।
ਸੰਦੀਪ ਭੈਣ, ਪਸ਼ੂਆਂ ਵਾਲੇ ਪਾਸੇ ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਸੀ, ਜੇ ਕੋਈ ਕੁੜੀ ਪੜ੍ਹ ਲਿਖ ਜੇ ਤਾਂ ਆਮ ਤੌਰ ਤੇ ਇਹ ਕਹਿ ਦਿੰਦੇ ਆ ਵੀ ਤੂੰ ਹੁਣ ਪੜ੍ਹਿਆ, ਪਸ਼ੂਆਂ ਵਾਲਾ ਕੰਮ ਕਾਹਤੋਂ ਕਰਨਾ ਹੈ? ਆਪਾਂ ਇਸ ਫੀਲਡ 'ਚ ਕਦੋਂ ਆ ਗਏ?
ਇਸ ਫੀਲਡ 'ਚ ਅਸੀਂ ਤਕਰੀਬਨ 1 ਸਾਲ ਪਹਿਲਾਂ ਆਏ ਸੀ ਜੀ।
ਠੀਕ ਹੈ।
ਪਹਿਲਾਂ ਮੇਰਾ ਕੰਪਿਊਟਰ ਕੈਫੇ ਸੀਗਾ ਤੇ ਉਹ ਮੈਂ ਚਲਾਉਂਦੀ ਸੀਗੀ।
ਠੀਕ ਹੈ।
ਬਟ ਫਿਰ ਘਰ ਦੇ ਵਿੱਚ ਥੋੜ੍ਹੀ ਜਿਹੀ ਸਿਚੁਏਸ਼ਨ ਇਦਾਂ ਆ ਗਈ ਵੀ ਡੈਡੀ ਨੂੰ ਪੈਰਾਲਾਈਜ਼ ਦੀ ਪ੍ਰੋਬਲਮ ਹੋ ਗਈ। ਪਹਿਲਾਂ ਮੇਰੇ ਮਦਰ ਇਨ ਲਾਅ ਆਪਣਾ ਘਰ ਸਾਂਭਦੇ ਸੀ, ਬੱਚੇ ਸਾਂਭਦੇ ਸੀਗੇ। ਬਟ ਫਿਰ ਘਰ ਨੂੰ ਨਾ ਮੈਨੇਜ ਕਰਨ ਕਰਕੇ ਫਿਰ ਮੈਂ ਕੰਮ ਛੱਡ ਕੇ ਇੱਧਰ ਇਹਨਾਂ ਨਾਲ ਘਰੇ ਹੋ ਗਈ।
ਠੀਕ ਹੈ।
ਤੇ ਘਰੇ ਜਦੋਂ ਆਪਾਂ ਮਤਲਬ ਸ਼ੁਰੂ ਤੋਂ ਜੌਬ ਕੀਤੀ ਹੋਵੇ ਜਾਂ ਕੰਮ ਕੀਤਾ ਹੋਵੇ, ਫਿਰ ਆਪਾਂ ਘਰੇ ਫ੍ਰੀ ਨਹੀਂ ਰਹਿ ਸਕਦੇ। ਬਾਕੀ ਤੁਹਾਨੂੰ ਪਤਾ ਕਿ ਅੱਜ ਦਾ ਜਿਹੜਾ ਸਮਾਂ ਹੈਗਾ, ਜੇ ਆਪਾਂ ਸਾਰੀ ਫੈਮਿਲੀ ਰਲ ਕੇ ਅਰਨ ਕਰਾਂਗੇ ਤਾਂ ਹੀ ਅੱਗੇ ਆਪਾਂ ਕੁਛ ਨਾ ਕੁਛ ਕਰ ਸਕਦੇ।
ਬਿਲਕੁਲ।
ਉਹਦੇ ਕਰਕੇ ਫਿਰ ਸਾਨੂੰ ਇਹ ਬੈਸਟ ਆਪਸ਼ਨ ਲੱਗੀ ਕਿ ਇੱਕ ਤਾਂ ਆਪਾਂ ਘਰ ਦੇ ਘਰੇ ਆ, ਆਪਾਂ ਘਰ ਸਾਂਭ ਰਹੇ ਆ, ਬੱਚੇ ਸਾਂਭ ਰਹੇ ਆ, ਤੇ ਬਾਕੀ ਬਹੁਤ ਵਧੀਆ ਅਰਨਿੰਗ ਆਪਸ਼ਨ ਆ, ਤੇ ਆਪਾਂ ਨੂੰ ਜ਼ਰੂਰ ਇਸ ਕੰਮ ਵੱਲ ਜਾਣਾ ਚਾਹੀਦਾ।
ਸਾਰੇ ਪਰਿਵਾਰ ਨੇ ਫਿਰ ਤੁਹਾਡਾ ਸਹਿਯੋਗ ਕੀਤਾ ਇਸ ਪੱਖ ਤੋਂ?
ਬਿਲਕੁਲ, ਬਿਲਕੁਲ ਜੀ।
ਨਾਲ ਬਾਈ ਜੀ ਹੋਰੀ ਖੜੇ ਆ, ਫਿਰ ਨਾਲ ਹੈਲਪ ਕਰਦੇ ਆ ਤੁਹਾਡੇ ਨਾਲ?
ਹਾਂਜੀ, ਬਿਲਕੁਲ ਜੀ, ਬਹੁਤ ਸਪੋਰਟਿਵ ਨੇ। ਹਾਂਜੀ।
ਠੀਕ ਹੈ। ਅੱਛਾ, ਅੱਜ ਆਪਾਂ ਦੋ ਪਸ਼ੂ ਵੇਚਣੇ ਆ।
ਹਾਂਜੀ।
ਇਹ ਆਪਾਂ ਗਿਣਤੀ ਘਟਾ ਰਹੇ ਆ ਜਾਂ ਜਿਵੇਂ ਮੱਝ ਬਾਰੇ ਤਾਂ ਮੈਂ ਦੱਸ ਹੀ ਦਿੱਤਾ ਵੀ ਇਹਦਾ ਮੇਲ ਨਹੀਂ ਹੈ ਗਾਵਾਂ ਨਾਲ, ਇਹਨੂੰ ਵੱਖਰਾ ਰੱਖ ਰਖਾਵ ਚਾਹੀਦਾ, ਇਸ ਕਰਕੇ ਫਿਰ ਵੇਚਣ ਦਾ ਇਰਾਦਾ?
ਹਾਂਜੀ, ਇਸ ਕਰਕੇ ਵੀਰੇ, ਮੱਝ ਤਾਂ ਤੁਸੀਂ ਕਲੀਅਰ ਕਰ ਹੀ ਦਿੱਤੀ ਆ। ਜਿਹੜੀ ਗਾਂ ਹੈਗੀ ਆ ਤਾਂ ਕੁਝ ਥੋੜਾ ਜਿਹਾ ਇਨਵੈਸਟਮੈਂਟ ਕਾਫੀ ਆਪਾਂ ਕਰ ਚੁੱਕੇ ਆ ਘਰੋਂ, ਤੇ ਆਪਾਂ ਅੱਗੇ ਕਿਊਬੀਕਲ ਵਗੈਰਾ ਲਾਉਣੇ ਹੈਗੇ ਆ, ਥੋੜੀ ਜਿਹੀ ਆਪਾਂ ਨੂੰ ਪੈਸਿਆਂ ਦੀ ਲੋੜ ਆ, ਤੇ ਬਾਕੀ ਅੱਗੇ ਚੰਗੀ ਬਰੀਡ ਆਪਾਂ ਰੱਖ ਰਹੇ ਆ। ਵੱਛੀਆਂ ਆਪਣੇ ਕੋਲ ਹੈਗੀਆਂ 7-8 ਨਾਲ ਤਿਆਰ ਹੋ ਰਹੀਆਂ, ਉਹਦੇ ਕਰਕੇ ਸਪੇਸ ਦੀ ਵੀ ਆਪਾਂ ਨੂੰ ਅੱਗੇ ਦਿੱਕਤ ਆਊਗੀ, ਇਸ ਲਈ ਆਪਾਂ ਗਾਂ ਸੇਲ ਕਰ ਰਹੇ ਹਾਂ।
ਅੱਛਾ, ਇੱਕ ਕੁਐਸਚਨ ਮੇਰਾ ਰਹਿ ਗਿਆ ਸੀਗਾ, ਇੱਥੇ ਹੁਣ ਜਿਹੜਾ ਕੰਮ ਕਰਦੇ ਹੋ ਨਾਲ ਫਿਰ ਕੋਈ ਲੇਬਰ ਵਾਲਾ ਵੀਰ ਵੀ ਐਡ ਕੀਤਾ ਜਾਂ ਆਪ ਹੀ ਕਰ ਰਹੇ ਹੋ?
ਨਹੀਂ ਵੀਰੇ, ਲੇਬਰ ਵਾਲਾ ਨਹੀਂ ਅਸੀਂ ਐਡ ਕੀਤਾ। ਲੇਬਰ ਦਾ ਇਹ ਸੀ ਕਿ ਅਸੀਂ ਅਫੋਰਡ ਕਰ ਸਕਦੇ ਸੀ, ਲੇਬਰ ਰੱਖ ਸਕਦੇ ਸੀ, ਪਰ ਜੇ ਆਪਾਂ ਲੇਬਰ ਰੱਖਦੇ ਤਾਂ ਆਪਾਂ ਨੂੰ ਨੌਲੇਜ ਨਹੀਂ ਸੀ ਮਿਲਣੀ।
ਸਹੀ ਹੈ।
ਇਹਦੇ ਵਿੱਚ ਤਾਂ ਇਹ ਹੈ ਕਿ ਆਪਾਂ ਨੂੰ ਗੋਹੇ ਤੱਕ ਤੋਂ ਨੌਲੇਜ ਮਿਲਦੀ ਹੈਗੀ ਆ ਪਸ਼ੂ ਦੀ। ਜੇ ਆਪਾਂ ਗੋਹਾ ਆਪਾਂ ਨੂੰ ਪ੍ਰੋਪਰ ਪਤਾ ਵੀ ਆਪਣਾ ਪਸ਼ੂ ਗੋਹਾ ਕਿੱਦਾਂ ਕਰ ਰਿਹਾ, ਤਾਂ ਆਪਾਂ 70 ਤੋਂ 80% ਜਿਹੜੀਆਂ ਇਹਦੀਆਂ ਬਿਮਾਰੀਆਂ ਗੋਹੇ ਦੇ ਵਿੱਚੋਂ ਆਪਾਂ ਨੂੰ ਪਤਾ ਲੱਗ ਜਾਂਦੀਆਂ ਕਿ ਪਸ਼ੂ ਦਾ ਜਿਹੜਾ ਰਿਊਮਨ ਆ ਉਹ ਕਿੱਦਾਂ ਹੈਗਾ, ਇਹਦਾ ਖਾਣ ਪੀਣ ਕਿੱਦਾਂ ਦਾ, ਮਤਲਬ ਆਪਾਂ ਨੂੰ ਆਲਮੋਸਟ ਕਨਸੀਵਿੰਗ ਦਾ ਵੀ ਇੱਥੋਂ ਤੱਕ ਪਤਾ ਲੱਗ ਜਾਂਦਾ ਕਿ ਪਸ਼ੂ ਆਪਣਾ ਸਹੀ ਕਨਸੀਵ ਹੋਊਗਾ ਗੋਹੇ ਦੀ ਪੋਜੀਸ਼ਨ ਦੇਖ ਕੇ।
ਸਹੀ ਹੈ।
ਇਸ ਲਈ ਅਸੀਂ ਪਹਿਲਾਂ ਸਾਡਾ ਫੋਕਸ ਸੀ ਸਿੱਖਣ ਤੇ। ਅਸੀਂ ਇੱਕ ਦੋ ਐਨੀਮਲ ਤੋਂ ਸ਼ੁਰੂ ਕੀਤਾ ਸੀ, ਸਿੱਖਿਆ, ਬਾਅਦ ਵਿੱਚ ਅਸੀਂ ਟ੍ਰੇਨਿੰਗ ਵੀ ਲਈ, ਮੈਂ ਮਤਲਬ ਖੁਦ ਟ੍ਰੇਨਿੰਗ ਲਈ। ਟ੍ਰੇਨਿੰਗ ਲੈਣ ਤੋਂ ਬਾਅਦ ਫਿਰ ਅਸੀਂ ਅੱਗੇ ਬਾਕੀ ਐਨੀਮਲ ਪਰਚੇਜ਼ ਕੀਤੇ।
ਠੀਕ ਹੈ।
ਹਾਂਜੀ।
ਮਤਲਬ ਜਿਵੇਂ ਜਿਵੇਂ ਹੁਣ ਤੁਸੀਂ ਇਸ ਫੀਲਡ ਦੇ ਵਿੱਚ ਵਿਚਰ ਰਹੇ ਹੋ, ਤੁਹਾਡੀ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵੀ ਰੁਚੀ ਬਹੁਤ ਜ਼ਿਆਦਾ ਹੈ।
ਹਾਂਜੀ, ਬਿਲਕੁਲ।
ਮਤਲਬ ਮਹਿਸੂਸ ਹੁੰਦਾ ਉਹ ਆਪਣੇ ਆਪ ਨੂੰ ਵੀ ਹੱਥੀਂ ਕੰਮ ਕਰਕੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੋਣਾ?
ਬਹੁਤ ਕੁਝ ਮਿਲਦਾ, ਹਾਂਜੀ ਬਿਲਕੁਲ। ਇਹ ਚੀਜ਼ਾਂ ਕਿਉਂਕਿ ਜੇ ਆਪਾਂ ਹੁਣ ਕਹਿੰਦੇ ਟ੍ਰੇਨਿੰਗ ਲੈ ਕੇ ਆਪਾਂ ਸਿੱਖ ਸਕਦੇ ਸੀ, ਟ੍ਰੇਨਿੰਗ ਦੇ ਵਿੱਚ ਜਸਟ ਉਹਨਾਂ ਨੇ ਆਪਾਂ ਨੂੰ ਬੋਲ ਕੇ ਦੱਸਣਾ, ਉੱਥੇ ਗਾਵਾਂ ਤਾਂ ਬੰਨੀਆਂ ਨਹੀਂ ਹੋਈਆਂ ਹਨਾ, ਉਹਨੂੰ ਸਿੱਖਣ ਵਾਸਤੇ ਉਹ ਚੀਜ਼ ਆਪਾਂ ਉੱਥੋਂ ਨੌਲੇਜ ਲੈ ਲਈ ਆ, ਬਟ ਉਹਨੂੰ ਅਪਲਾਈ ਕਰਨ ਵਾਸਤੇ ਤਾਂ ਆਪਾਂ ਨੂੰ ਖੁਦ ਫਾਰਮ ਦੇ ਵਿੱਚ ਆਉਣਾ ਪੈਣਾ। ਇਸ ਲਈ ਹੁਣ ਸਾਨੂੰ ਲੱਗਦਾ ਕਿ ਹਾਂ ਹੁਣ ਅਸੀਂ ਇਹ ਕਰ ਚੁੱਕੇ ਹਾਂ, ਜੇ ਆਪਾਂ ਅੱਗੇ ਵਧਾਉਣਾ ਤਾਂ ਡੈਫੀਨੇਟਲੀ ਅਸੀਂ ਲੇਬਰ ਜ਼ਰੂਰ ਰੱਖਾਂਗੇ।
ਫਿਰ ਲੋੜ ਪਊਗੀ।
ਬਿਲਕੁਲ।
ਪਰ ਜਿੰਨਾ ਕੁ ਤੁਸੀਂ ਜਿਵੇਂ ਹੁਣ ਆਪਦੇ ਹੱਥੀਂ ਇਸ 'ਚ ਵਿਚਰ ਰਹੇ ਹੋ, ਤਾਂ ਤੁਸੀਂ ਫਾਰਮ ਦੇ ਵਿੱਚ ਗੇੜਾ ਵੀ ਮਾਰੋਗੇ ਤਾਂ ਤੁਹਾਨੂੰ ਪਸ਼ੂ ਦੀ ਹੈਲਥ ਬਾਰੇ ਜ਼ਰੂਰ ਜਾਣਕਾਰੀ ਹੋ ਜਾਊਗੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਬਿਲਕੁਲ।
ਅੱਛਾ, ਇਹ ਹੁਣ ਇਸ ਟਾਈਮ ਕਿੰਨੇ ਪਸ਼ੂ ਦੁੱਧ ਤੇ ਚੱਲ ਰਹੇ ਆ ਜਾਂ ਜਿਹੜੇ ਹੁਣ ਦੁੱਧ ਤੇ ਆ ਜਾਣਗੇ ਉਹ ਕਿੰਨੇ ਕੁ ਨਗ ਹੈ?
ਆਪਣੇ ਹਲੇ ਚਾਰ ਐਨੀਮਲ ਹੋਰ, ਪੰਜ ਗਾਵਾਂ ਹੋਰ ਪਈਆਂ ਹੈਗੀਆਂ ਜਿਹੜੀਆਂ ਆਪਣੀਆਂ ਸੂਣ ਵਾਲੀਆਂ, ਬਾਕੀ ਤਕਰੀਬਨ ਚਾਰ ਪੰਜ ਆਪਣੀਆਂ ਸੂਈਆਂ ਹੋਈਆਂ।
ਠੀਕ ਹੈ। ਹੁਣ ਅੱਗੇ ਬਰੀਡਿੰਗ ਦਾ ਧਿਆਨ ਫਿਰ ਸੀਮਨ ਸਿਲੈਕਸ਼ਨ ਵਗੈਰਾ ਉਸ ਤਰ੍ਹਾਂ ਕਰ ਰਹੇ ਹੋ?
ਸੀਮਨ ਸਿਲੈਕਸ਼ਨ ਵੱਲ ਬਹੁਤ ਫੋਕਸ ਆ ਸਾਡਾ। ਜਿਹੜੀਆਂ ਪਹਿਲਾਂ ਵੀ ਆਪਣੇ ਵੱਛੀਆਂ ਆਈਆਂ ਹੈਗੀਆਂ, ਚਾਰ ਵੱਛੀਆਂ ਆਈਆਂ, ਤਿੰਨ ਆਪਣੀਆਂ ਆਪਦੀਆਂ, ਕਿਉਂਕਿ ਆਪਣੀਆਂ ਚਾਰ Animals ਸੂਏ ਆ, ਤਿੰਨ ਵੱਛੀਆਂ ਆਪਣੀਆਂ ਆਪਦੀਆਂ ਹੈਗੀਆਂ। ਇਹ ਗਾਂ ਜਿਹੜੀ ਆਪਾਂ ਸੇਲ ਕਰਨੀ, ਇਹਦਾ ਵੱਛਾ। ਇੱਕ ਆਪਾਂ ਵੱਛੀ ਬਾਹਰੋਂ ਇੱਕ ਪਰਚੇਜ਼ ਵੀ ਕੀਤੀ ਹੈਗੀ ਆ।
ਠੀਕ ਹੈ।
ਹਾਂਜੀ, ਆਪਣੀ ਰਿਸ਼ਤੇਦਾਰੀ ਦੇ ਵਿੱਚ ਸੀ, ਚੰਗੀ ਵੱਛੀ ਸੀਗੀ, ਉਹ ਆਪਾਂ ਪਰਚੇਜ਼ ਕੀਤੀ ਆ।
ਦੁੱਧ ਕਿਹੜੀ ਕੰਪਨੀ ਨੂੰ ਪਾ ਰਹੇ ਹੋ?
ਦੁੱਧ ਆਪਾਂ ਨੈਸਲੇ ਨੂੰ ਪਾ ਰਹੇ ਹਾਂ।
ਨੈਸਲੇ ਨੂੰ ਪਾ ਰਹੇ ਹੋ।
ਹਾਂਜੀ।
ਠੀਕ ਹੈ। ਅੱਛਾ, ਮੱਝ ਬਾਰੇ ਥੋੜੀ ਜਾਣਕਾਰੀ ਦੇਈਏ ਆਪਾਂ, ਇਹਨੇ ਕਿੰਨਵਾਂ ਸੂਆ ਅੱਗੇ ਸੂਣਾ?
ਮੱਝ ਆਪਣੀ ਤੀਜੇ ਸੂਏ ਅੱਗੇ ਸੂਊਗੀ।
ਤੀਜਾ ਸੂਆ ਸੂਊਗੀ।
ਹਾਂਜੀ, ਦੂਜੇ ਸੂਏ ਤੇ ਡਰਾਈ ਕੀਤੀ ਆਪਾਂ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਅੱਜ ਡਰਾਈ ਕੀਤੀ ਨੂੰ?
ਡਰਾਈ ਨੂੰ ਤਕਰੀਬਨ 15 ਦਿਨ ਹੋ ਗਏ ਜੀ।
ਕਿੰਨਾ ਕੁ ਦੁੱਧ ਸੀ ਜਦੋਂ ਡਰਾਈ ਕੀਤੀ?
ਇਹ ਆਪਾਂ 5 ਕਿਲੋ 800 ਗ੍ਰਾਮ ਤੇ ਆਪਾਂ ਡਰਾਈ ਕੀਤੀ ਹੈ ਜੀ।
ਫਿਰ ਤਾਂ ਇਹ ਚੰਗੇ ਦੁੱਧ ਵਾਲੀ ਮੱਝ ਹੈ।
ਬਿਲਕੁਲ, ਹਾਂਜੀ।
ਪੀਕ ਲੈਵਲ ਕਿੰਨਾ ਸੀ?
ਇਹਦਾ 14 ਲੀਟਰ ਪੀਕ ਲੈਵਲ ਸੀ।
ਠੀਕ ਹੈ। ਅੱਛਾ, ਹੁਣ ਇਹਦਾ ਦਿਨ ਅੱਜ ਕਿੰਨੇ ਬਾਕੀ ਹੈ?
ਇਹਦੇ 42 43 ਦਿਨ ਬਾਕੀ ਹੈ ਜੀ। ਨਵੇਂ ਸਾਲ ਤੋਂ 2 ਦਿਨ ਘੱਟ ਸੂ ਪਊਗੀ ਇਹ।
ਮਤਲਬ ਦਸੰਬਰ ਦੇ ਐਂਡ 'ਚ ਜਾਂ ਜਨਵਰੀ ਚੜ੍ਹਦੇ 'ਚ ਇਹਨੇ ਬੱਚੇ ਨੂੰ ਜਨਮ ਦੇ ਦੇਣਾ।
ਦੇ ਦੇਣਾ, ਹਾਂਜੀ।
ਠੀਕ ਹੈ। ਅੱਛਾ, ਇਹਦੇ ਸੀਮਨ ਕੁਛ ਹੈ ਧਿਆਨ 'ਚ ਜਿਹੜਾ ਇਸ ਵਾਰ ਭਰਾਇਆ ਜਾਂ ਨਹੀਂ ਨੋਟ ਕੀਤਾ?
ਨਹੀਂ, ਐਕਚੁਅਲੀ ਨਾ ਮੱਝਾਂ ਦਾ ਸੀਮਨ ਧਿਆਨ 'ਚ ਨਹੀਂ, ਕਿਉਂਕਿ ਮੱਝ ਵੱਲ ਰੁਚੀ ਹੈ ਨਹੀਂ ਮੇਰੀ ਜ਼ਿਆਦਾ।
ਠੀਕ ਹੈ।
ਸਾਡਾ ਥੋੜਾ ਫੋਕਸ ਗਾਵਾਂ ਵੱਲ ਆ ਤੇ ਗਾਵਾਂ ਵੱਲ ਹੀ ਅਸੀਂ ਜ਼ਿਆਦਾ ਧਿਆਨ ਕਰ ਰਹੇ ਹਾਂ।
ਠੀਕ ਹੈ।
ਹਾਂਜੀ, ਉਹਨਾਂ ਦੀ ਏਜ ਬਾਰੇ ਜ਼ਿਆਦਾ ਸੋਚ ਰਹੇ ਹਾਂ ਮੱਝ
ਸਹੀ ਹੈ। ਅੱਛਾ, ਇਹਦੀ ਕੀਮਤ ਕੀ ਸੋਚ ਕੇ ਰੱਖੀ ਆਪਾਂ, ਕੀ ਡਿਮਾਂਡ ਕਰਦੇ ਹੋ?
ਇਹਦੀ ਆਪਾਂ ਡਿਮਾਂਡ ਜੀ 82,000 ਰੁਪਿਆ, ਬਟ ਇਹਦੇ ਵਿੱਚ ਸਿਰਫ ਇੱਕ ਮਾਨਤਾਨ ਹੋਊਗਾ ਜੀ।
ਠੀਕ ਹੈ।
ਹਾਂਜੀ, ਕਿਉਂਕਿ ਮੈਨੂੰ ਵੀ ਇਹ ਵੀ ਆਪਾਂ ਨੂੰ ਉਨੀਆਂ ਕੁ ਕਾਲਸ ਆਉਣ ਜਿੰਨੀਆਂ ਕੁ ਅਗਲਾ ਕੋਈ ਇੰਟਰਸਟਿਡ ਆ, ਹਨਾ।
ਸਹੀ ਹੈ।
ਤੇ ਆਪਾਂ ਜ਼ਿਆਦਾ ਮੁੱਲ 'ਚ ਨਾ ਪਈਏ, ਇਸ ਲਈ ਆਪਾਂ 82,000 ਰੁਪਿਆ ਕਿ ਉਹਦੇ 'ਚ ਲੈਣ ਦੇਣ ਬਸ ਮਾਨਤਾਨ ਹੋ ਸਕਦਾ, ਅਦਰਵਾਈਜ਼ ਇਹ ਸਹੀ ਅਮਾਉਂਟ ਹੈ ਜੀ।
ਠੀਕ ਹੈ। ਥੋੜਾ ਇਹਨੂੰ ਤੋਰ ਕੇ ਆਪਾਂ ਦਿਖਾ ਦਈਏ।
ਹਾਂਜੀ।
ਦੋਸਤੋ, ਤੀਜਾ ਸੂਆ, ਸਿੰਗ ਜ਼ਰੂਰ ਇਹਦੇ ਤੁਹਾਨੂੰ ਡਿਫਰੈਂਟ ਲੱਗਣਗੇ, ਵੱਖਰੇ ਦਿਸਦੇ ਆ, ਖੁੱਲੇ ਸਿੰਗ ਹੈ, ਇੱਕ ਸਾਈਡ ਦਾ ਪੋਪਲਾ ਉੱਤੋਂ ਲੱਥਾ ਵਿਆ, ਪਰ 15 ਦਿਨ ਪਹਿਲਾਂ ਇਹਨੂੰ ਡਰਾਈ ਕੀਤਾ ਸਹੀ ਟਾਈਮ ਤੇ, ਮਤਲਬ ਜਿੱਦਾਂ ਡਰਾਈ ਕਰਨਾ ਚਾਹੀਦਾ, ਤੇ 5 ਕਿਲੋ 800 ਗ੍ਰਾਮ ਦੁੱਧ, ਮਤਲਬ ਚੰਗੇ ਦੁੱਧ ਤੇ ਇਹ ਮੱਝ ਡਰਾਈ ਹੋਈ ਹੈ। ਪੀਕ ਲੈਵਲ ਜਿਹੜਾ ਮੱਝ ਦਾ ਰਿਹਾ ਉਹ 14 ਕਿਲੋ ਦਾ ਸੀ। ਦੁੱਧੋਂ ਹੋਣੀ ਡਰਾਈ ਹੋਈ ਹੈ ਤਾਂ ਨੈਚੁਰਲੀ ਆ ਵੀ ਇਹਦੇ ਥਣ ਪਾਸ ਤੁਸੀਂ ਕਰ ਲਓਗੇ, ਕਿਉਂਕਿ ਪਸ਼ੂ ਸਾਰਾ ਦੁੱਧ ਨਹੀਂ ਸੁਕਾਉਂਦਾ ਹੁੰਦਾ। ਵੈਸੇ ਵੀ ਹੁਣ ਇਹਨੇ ਦੁੱਧ ਲਾਉਣਾ ਵੀ ਸ਼ੁਰੂ ਕਰ ਦੇਣਾ, ਕਿਉਂਕਿ ਇਹਦੇ 42 43 ਦਿਨ ਬਾਕੀ ਹੈ। ਦਸੰਬਰ ਐਂਡ ਦੇ ਵਿੱਚ ਤੇ ਜਾਂ ਚੜ੍ਹਦੀ ਜਨਵਰੀ ਇਹਨੇ ਅੱਗੇ ਇਹਦੀ ਕਾਵਿੰਗ ਹੋ ਜਾਣੀ, ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਸੰਭੀ ਇਹ ਮੱਝ ਚੰਗੀ ਹੈ ਦੋਸਤੋ। ਜਿਹੜੀ ਗਾਂ ਆਪਾਂ ਵੇਚਣੀ ਹੈ ਭੈਣੇ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਆਪਣਾ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ?
ਇਹਨੂੰ 11 ਦਿਨ ਹੋਏ ਆ ਜੀ।
11 ਦਿਨ ਹੋ ਗਏ।
ਹਾਂਜੀ।
ਹੁਣ ਦੁੱਧ ਕਿੰਨਾ ਤਿਆਰ ਕਰ ਗਈ ਹੋਊ?
ਹੁਣ 20 ਲੀਟਰ ਤਿਆਰ ਹੈ ਇਹਦਾ ਬਿਲਕੁਲ ਜੀ।
11 ਦਿਨਾਂ ਦੀ ਸੂਈ, 20 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ।
ਹਾਂਜੀ।
ਬੱਚਾ ਇਹਨੇ ਮੇਲ ਕਾਫ ਦਿੱਤਾ ਹੈ?
ਹਾਂਜੀ, ਮੇਲ ਕਾਫ ਦਿੱਤਾ।
ਠੀਕ ਹੈ, ਇਹਦਾ ਪੀਕ ਲੈਵਲ ਕਿੰਨੇ ਕੁ ਤੱਕ ਜਾਵੜੂ ਸੇ ਚੰਗੀ ਕੇਅਰ ਨਾਲ?
ਇਹ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹਦਾ 30 ਲੀਟਰ ਆਪਾਂ ਦੁੱਧ ਚੋਇਆ। ਤੇ ਇਸ ਵਾਰ ਹਾਂਜੀ, ਪੂਰੀ ਉਮੀਦ ਆ ਕਿ ਆਪਣੀ 30 ਪਲੱਸ ਜਾਊਗੀ ਇਹ।
30 ਲੀਟਰ ਦੁੱਧ ਚੋਇਆ। ਠੀਕ ਹੈ, ਵੀਡੀਓ ਜਿਹੜੀ ਬਣ ਰਹੀ ਹੈ ਲਗਭਗ ਟਾਈਮ 1 ਵਜੇ ਦੇ ਆਸ-ਪਾਸ ਦਾ ਹੈ। ਸਵੇਰ ਮਿਲਕਿੰਗ ਟਾਈਮ ਕਿੰਨਾ ਆਪਣਾ?
ਸਵੇਰ ਅਸੀਂ 5:30 6 ਵਜੇ, 5:30 ਆਈਡੀਆ।
5:30 ਵਜੇ ਚੋਤੀ ਸੀ, ਯਾਨੀ ਹਜੇ 4-5 ਘੰਟੇ ਇਹਦੇ ਬਾਕੀ ਹੈ ਅਗਲੀ ਮਿਲਕਿੰਗ ਆਉਣ ਦੇ।
ਬਿਲਕੁਲ, ਹਾਂਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ 1,15,000 ਰੁਪਏ।
ਖੋਲੋ ਬਈ ਇਹਨੂੰ। ਦੋਸਤੋ, ਤੀਜਾ ਸੂਆ, ਵੱਛੇ ਨੂੰ ਇਸ ਗਾਂ ਨੇ ਜਨਮ ਦਿੱਤਾ ਹੈ, 20 ਲੀਟਰ ਦੁੱਧ ਹਾਜ਼ਰ ਹੈ 11ਵੇਂ ਦਿਨ। ਪੀਕ ਲੈਵਲ ਪਿਛਲੇ ਸੂਏ 30 ਲੀਟਰ ਦੁੱਧ ਸੀ। ਚੰਗੇ ਕੱਦ ਕਾਠ ਦੀ ਹੈ, ਵੇਲ ਚੰਗੀ ਹੈ।
ਹਵਾਨਾ ਫਿਕਸ ਹੈ, ਪਰ ਅੱਗੋਂ ਪਿੱਛੋਂ ਚੰਗਾ ਦਿਸਦਾ, ਮਤਲਬ ਅਗਾੜੀ ਵੀ ਚੰਗੀ ਹੈ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ ਹੈ। ਹਜੇ 4-5 ਘੰਟੇ ਚੁਆਈ ਨਹੀਂ ਹੋਣੀ। ਹਵਾਨੇ ਦੇ ਉੱਤੇ ਨਾੜਾਂ ਚੰਗੀਆਂ ਦਿਸਦੀਆਂ, ਵੇਨਸ ਵਗੈਰਾ ਸੋਹਣੀਆਂ ਦਿਸਦੀਆਂ। ਵੱਛੇ ਨੂੰ ਇਸ ਗਾਂ ਨੇ ਜਨਮ ਦਿੱਤਾ ਹੈ। 1,15,000 ਇਹਦੀ ਡਿਮਾਂਡ ਹੈ। ਰੇਟ ਬਾਰੇ ਪਹਿਲਾਂ ਹੀ ਦੱਸਤਾ ਸੀ ਵੀ ਲਗਭਗ ਫਿਕਸ ਜੇ ਵਾਂਗੂ ਰੇਟ ਹੈ, ਥੋੜਾ ਬਹੁਤਾ ਮਾਨਤਾਨ ਜ਼ਰੂਰ ਹੋ ਜਾਂਦਾ ਹੁੰਦਾ ਵਿੱਚੋਂ ਜਿਹੜਾ ਕੋਈ ਭਰਾ ਆਉਂਦਾ ਦੇਖਣ ਪਸ਼ੂ ਨੂੰ। ਸੋ ਮਿਲਕ ਵੇਨ ਦੋਸਤੋ ਇਹਦੇ ਚੰਗੀ ਆ ਰਹੀ ਹੈ, ਢਾਂਚਾ ਤੁਸੀਂ ਦੇਖ ਹੀ ਸਕਦੇ ਹੋ। ਥੋੜੇ ਥੋੜੇ ਜਿਵੇਂ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਲੰਪੀ ਆਈ ਸੀ, ਉਹਦੇ ਜਿਹੜੇ ਉਹ ਨਿਸ਼ਾਨ ਉੱਤੇ ਦਿਸਦੇ ਆ, ਵੈਸੇ ਉਹ ਕਵਰ ਹੈ, ਵਾਲ ਜਿਹੜੇ ਉੱਤੇ ਆਏ ਵੇ ਆ, ਮਤਲਬ ਉਦੋਂ ਬਾਅਦ ਤੋਂ ਪ੍ਰੋਬਲਮ ਖੈਰ ਆਈ ਵੀ ਨਹੀਂ ਗੀ। ਹਵਾਨੇ ਦੇ ਉੱਤੇ ਨਾੜਾਂ ਹੁਣੇ ਹੀ ਦੇਖ ਲਓ, ਥਣ ਸਹੀ ਹੈ, ਮਸ਼ੀਨੀ ਚਵਾਈ ਦੇ ਉੱਤੇ ਇਹਦੀ ਮਿਲਕਿੰਗ ਹੁੰਦੀ ਹੈ, ਹਵਾਨਾ ਅੱਗੋਂ ਵੀ ਚੰਗਾ। ਸੋ 1,15,000 ਇਹਦਾ ਰੇਟ ਦੋਸਤੋ, ਤੇ ਨਾਲ ਇਹ ਮੱਝ ਵਿਕਾਊ ਸੀ। ਇੱਕ milking machine ਦਿਖਾ ਕੇ ਉਦੋਂ ਬਾਅਦ ਚ ਇੱਕ ਸਾਹੀਵਾਲ ਵਹਿੜ ਹੈ, ਇਹਨਾਂ ਦੇ ਘਰ ਦੀ ਹੋਮ ਬਰੀਡ ਹੈ, ਉਹ ਜੇ ਕੋਈ ਵੀਰ ਸ਼ੌਕੀਨ ਵੀਰ ਚੰਗੀ ਕੀਮਤ ਦਿੰਦਾ ਤਾਂ ਭੈਣ ਦੱਸਦੀ ਸੀ ਵੀ ਉਹਨੂੰ ਵੇਚ ਦਿਆਂਗੇ। ਜਿਹੜੀ ਇਹ ਮਸ਼ੀਨ ਆਪਾਂ ਵੇਚਣੀ ਹੈ ਭੈਣੇ?
ਹਾਂਜੀ।
ਵੈਸੇ ਤਾਂ ਜਦੋਂ ਕੋਈ ਫਾਰਮ, ਕੋਈ ਵੀ ਫਾਰਮ ਵੱਧਦਾ ਤਾਂ ਉਹਦੇ ਚ ਮਸ਼ੀਨਰੀ ਅੱਗੇ ਜਿਹੜੀ ਵੱਧ ਯੋਗਤਾ ਵਾਲੀ ਐਡ ਹੁੰਦੀ ਰਹਿੰਦੀ ਹੈ।
ਹਾਂਜੀ।
ਇਹ ਫਿਰ ਹੁਣ ਤਾਂ ਹੀ ਵੇਚਣ ਲੱਗੇ ਹੋ, ਅੱਗੇ ਮਸ਼ੀਨ ਵਧਾ ਰਹੇ ਹੋ, ਵੱਡੀ ਲੈ ਰਹੇ ਹੋ ਕੋਈ?
ਹਾਂਜੀ, ਇਹ ਨਾ ਸਾਨੂੰ ਹੁਣ ਅੱਗੇ ਇਹਨੂੰ ਜਦੋਂ ਅਸੀਂ ਪਰਚੇਜ਼ ਕੀਤਾ ਸੀ ਉਦੋਂ ਆਪਾਂ ਸ਼ੈੱਡ ਨਹੀਂ ਸੀ ਆਪਣਾ।
ਠੀਕ ਹੈ।
ਸਰਦੀਆਂ ਦੇ ਵਿੱਚ ਜਿਹੜਾ ਪੁਰਾਣਾ ਸ਼ੈੱਡ ਹੁੰਦਾ ਸੀ ਆਪਣਾ ਤੂੜੀ ਵਾਲਾ ਸੀ, ਉਹਨੂੰ ਖਾਲੀ ਕਰਕੇ ਅਸੀਂ ਇੱਕ ਵਾਰੀ ਅਰੇਂਜਮੈਂਟ ਕਰਤੀ ਸੀ।
ਠੀਕ ਹੈ।
ਉਹਦੇ ਕਰਕੇ ਉਦੋਂ ਅਸੀਂ ਇਹ ਵਾਲੀ ਮਸ਼ੀਨ ਲਈ ਸੀ।
ਠੀਕ ਹੈ।
ਹੁਣ ਇਹ ਹੈ ਵੀ ਹੁਣ ਸ਼ੈੱਡ ਪ੍ਰੋਪਰ ਬਣ ਗਿਆ, ਹੁਣ ਇਹਦੇ ਵਿੱਚ ਆਪਾਂ ਫਿਕਸ ਵਾਲੀ ਲਾਵਾਂਗੇ ਮਸ਼ੀਨ। ਹਾਂਜੀ।
ਅੱਛਾ, ਉਹ ਮਸ਼ੀਨ ਲਾ ਦਿਆਂਗੇ ਤੇ ਆਪਾਂ ਹੁਣ ਸੇਲ ਕਰ ਦਿਆਂਗੇ।
ਇਹ ਸੇਲ ਕਰਨੀ ਹੈ ਜੀ।
ਇਹ ਕਦੋਂ ਲਈ ਸੀ, ਕਿੰਨਾ ਚਿਰ ਹੋ ਗਿਆ
ਇਹ 2023 ਮਾਡਲ ਆ, ਸਵਾ ਕੁ ਸਾਲ ਪੁਰਾਣੀ ਹੈ ਜੀ।
2023 ਮਾਡਲ ਹੈ।
ਹਾਂਜੀ।
ਕੀ ਕੀਮਤ ਰੱਖਦੇ ਹੋ ਅੱਜ ਸੈਕਿੰਡ ਹੈਂਡ ਦੇ ਹਿਸਾਬ ਤੇ?
ਇਹਦੀ ਆਪਾਂ 33,000 ਰੁਪਇਆ ਰੱਖਦੇ ਹਾਂ ਜੀ।
33,000?
ਹਾਂਜੀ।
ਮੇਰੇ ਖਿਆਲ ਚੋਂ ਤਾਂ ਨਵੀਂ ਦੀ ਕੀਮਤ ਤਾਂ ਅੱਜ 47-48 ਹਜ਼ਾਰ ਦੇ ਆਸ-ਪਾਸ ਮੇਰੇ ਖਿਆਲ ਚ ਹੋਊਗੀ।
ਬਿਲਕੁਲ, ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ 33,000 ਇਹਦੀ ਕੀਮਤ ਹੈ। ਅੱਛਾ, ਇੱਕ ਹੋਰ ਦੱਸ ਦਿਓ ਜੇ ਵੀ ਇਹ ਆਪਾਂ ਕੋਈ ਵੀ ਬੰਦਾ ਜੋ ਵੀਡੀਓ ਪੋਸਟ ਹੁੰਦੀ ਹੈ ਉਦੋਂ ਹੀ ਖਰੀਦ ਸਕਦਾ, ਲਿਜਾ ਸਕਦਾ, ਆਪਣੇ ਕੋਲ ਦੂਜੀ ਅਵੇਲੇਬਲ ਹੋ ਜੂਗੀ?
ਹਾਂ, ਅਸੀਂ ਅਵੇਲੇਬਲ ਕਰ ਲਾਂਗੇ, ਹਾਂਜੀ।
ਠੀਕ ਹੈ। ਸੋ ਦੋਸਤੋ 33,000 ਕੀਮਤ, ਬਕਟ ਇਹਦੇ ਨਾਲ ਬਾਲਟੀ ਸਿੰਗਲ ਆ, ਪਰ ਕਪੈਸਿਟੀ ਪੰਪ ਦੀ ਇਹ ਤਾਂ ਡਬਲ ਵਾਲੀ ਹੈ ਵੈਸੇ ਤਾਂ।
ਹਾਂਜੀ, ਡਬਲ ਵਾਲੀ ਹੈ ਜੀ।
ਮਤਲਬ ਜੇ ਤੁਸੀਂ
ਦੋਨੋਂ ਚੱਲਣਗੀਆਂ ਜੇ ਆਪਾਂ ਦੋ, ਇੱਕ ਅਸੀਂ ਇੱਕ ਹੀ ਪਰਚੇਜ਼ ਕੀਤੀ ਸੀ।
ਠੀਕ ਹੈ, ਆਪਾਂ ਤਾਂ ਹੁਣ ਇਹ ਸਿੰਗਲ ਨਾਲ ਹੀ ਦੇ ਰਹੇ ਹਾਂ।
ਸਿੰਗਲ ਨਾਲ ਹੀ ਦੇ ਰਹੇ ਹਾਂ।
ਠੀਕ ਹੈ, ਪਰ ਪੰਪ ਦੀ ਕਪੈਸਿਟੀ ਜਿਹੜੀ ਹੈਗੀ ਹੈ ਉਹ ਡਬਲ ਚਲਾਉਣ ਵਾਲੀ ਹੈ। ਸੋ ਬਾਕੀ ਤੁਸੀਂ ਇਹ ਮਸ਼ੀਨ ਦੇਖ ਲਓ ਦੋਸਤੋ, ਇਹ ਇਸ ਟਾਈਮ ਚੱਲ ਰਹੀ ਹੈ ਇਹਨਾਂ ਕੋਲ ਚਾਲੂ ਹਾਲਤ ਦੇ ਵਿੱਚ, ਇਹਦੇ ਨਾਲ ਹੀ ਮਿਲਕਿੰਗ ਹੁੰਦੀ ਹੈ। ਤੁਸੀਂ ਬਾਕੀ ਦੇਖ ਸਕਦੇ ਹੋ, ਇਸੇ ਚਲਾ ਕੇ ਵੀ ਦੇਖ ਸਕਦੇ ਹੋ, ਕਿਉਂਕਿ ਗਾਵਾਂ ਭੈਣ ਹੋਰਿਆਂ ਕੋਲ ਅਵੇਲੇਬਲ ਆ, ਸ਼ਾਮ ਦੇ ਟਾਈਮ ਮਿਲਕਿੰਗ ਹੋਣੀ ਹੁੰਦੀ ਹੈ, ਤਾਂ ਤੁਸੀਂ ਮਸ਼ੀਨ ਚਲਾ ਕੇ ਵੀ ਦੇਖ ਸਕਦੇ ਹੋ। ਇੱਕ ਸਾਹੀਵਾਲ ਵਹਿੜ ਹੈ, ਉਹ ਤੁਹਾਨੂੰ ਦਿਖਾਉਣੀ ਹੈ ਵੱਛੀ, ਪਰ ਉਹ ਤੋਂ ਪਹਿਲਾਂ ਉਹਦੀ ਜਿਹੜੀ ਮਦਰ ਹੈ, ਇਸ ਗਾਂ ਦੀ ਉਹ ਬੱਚੀ ਹੈ, ਵੱਛੀ ਜਿਹੜੀ ਵੇਚਣੀ ਹੈ। ਥੋੜੀ ਜਾਣਕਾਰੀ ਇਸ ਗਾਂ ਬਾਰੇ ਲੈ ਲੈਂਦੇ ਆ ਤੇ ਵਹਿੜ ਤੁਹਾਨੂੰ ਵੈਸੇ ਦਿਖਾ ਦਿਆਂਗੇ। ਭੈਣੇ, ਇਹ ਗਾਂ ਦੀ ਕੀ ਡਿਟੇਲ ਹੈ, ਕਿੰਨੇ ਕੁ ਦੁੱਧ ਵਾਲੀ ਹੈ, ਕਿੰਨਵਾਂ ਸੂਆ ਹੋਊ?
ਇਸ ਗਾਂ ਦਾ ਆਪਾਂ 30 ਲੀਟਰ ਦੁੱਧ ਚੋਇਆ ਪਿਛਲੇ ਸਾਲ।
ਪਿਛਲੇ ਸਾਲ?
ਹਾਂਜੀ।
ਠੀਕ ਹੈ।
ਇਸ ਵਾਰ ਥੋੜੀ ਜਿਹੀ ਇਹਨੂੰ ਪ੍ਰੋਬਲਮ ਹੋ ਗਈ, ਜਦੋਂ ਸੂਈ ਆ ਉਦੋਂ ਠੀਕ ਨਹੀਂ ਸੀ, ਅਦਰਵਾਈਜ਼ ਅਸੀਂ ਇਹ ਸੇਲ ਕਰਨੀ ਸੀ ਤੇ ਤੁਹਾਡੇ ਚੈਨਲ ਦੇ ਥਰੂ ਹੀ ਸੇਲ ਕਰਨੀ ਸੀ, ਕਿਉਂਕਿ ਅਸੀਂ 31 ਲੀਟਰ ਦੁੱਧ ਚੋਇਆ ਇਹਦੇ ਤੋਂ।
ਠੀਕ ਹੈ।
ਪਿਛਲੇ ਸੂਏ ਦੇ।
ਪਿਛਲੇ ਸੂਏ ਦੇ ਵਿੱਚ।
ਹਾਂਜੀ, ਤੇ ਇਸ ਵਾਰ ਇਹਨੂੰ ਪ੍ਰੋਬਲਮ ਆਉਣ ਕਰਕੇ ਹੁਣ ਇਹ 25 ਲੀਟਰ ਦੁੱਧ ਤੇ ਚੱਲ ਰਹੀ ਹੈ।
ਹੁਣ ਵੀ 25 ਲੀਟਰ ਇਸ ਟਾਈਮ ਮੌਜੂਦ ਹੈ?
ਹਾਂਜੀ, ਆ ਇਸੇ ਦੀ ਹੋਈ ਅੱਗੇ ਆ ਵਾਲੀ ਵੈੜ।
ਇਹਦੇ ਨਾਲ ਜਿਹੜੀ ਹੈ। ਠੀਕ ਹੈ। ਅੱਛਾ, ਜਿਹੜੀ ਉਹ ਵੈੜ ਆਪਾਂ ਵੇਚਣੀ ਹੈ, ਉਹ ਵੀ ਆਪਾਂ ਇੱਕ ਵਾਰ ਦੋਸਤੋ ਤੁਹਾਨੂੰ ਦਿਖਾ ਦਈਏ ਵੈੜ, ਕਿਉਂਕਿ ਜ਼ਿਆਦਾ ਫੋਕਸ ਜਿਹੜਾ ਪਹਿਲਾਂ ਵੀ ਗੱਲ ਹੋਈ ਹੈ HF ਤੇ ਜਰਸੀ ਨਸਲ ਤੇ ਰਹਿਣਾ, ਤਾਂ ਸਾਹੀਵਾਲ ਇਹਨਾਂ ਨਾਲੋਂ ਸੁਭਾਅ ਇਹਦਾ ਵੀ ਵੱਖਰਾ ਆ ਜਾਂਦਾ।
ਉਹ ਹਾਂਜੀ।
ਤੋ ਇਹ ਵੈੜ ਹੈ, ਇਹ ਵੱਛੀ ਹੈ। ਇਹਦੀ ਏਜ ਕਿੰਨੀ ਹੋ ਗਈ ਇਸ ਟਾਈਮ?
ਇਹਦੀ ਏਜ ਤਕਰੀਬਨ 15.5 ਮੰਥ ਹੈ ਜੀ।
15.5 ਮੰਥ।
ਹਾਂਜੀ।
ਫਿਰ ਤਾਂ ਇਹ ਖੀਰੀ ਹੈ ਹਜੇ, ਇਹਦੀ AI ਤਾਂ ਨਹੀਂ?
AI ਅਸੀਂ ਕਰਵਾਈ ਆ, ਬਟ ਹਜੇ ਚੈੱਕ ਪਾਸ ਨਹੀਂ ਆ।
ਠੀਕ ਹੈ, AI
ਇਹਨੂੰ 22-23 ਦਿਨ ਹੋ ਗਏ AI ਹੋਈ ਨੂੰ ਇਹਦੇ।
ਠੀਕ ਹੈ। ਇਹ ਕਿਹੜੇ ਬੁੱਲ ਦੀ ਹੈ, ਕੋਈ ਸਹਿ ਧਿਆਨ ਚ ਆਪ?
ਨਹੀਂ, ਇਹਦਾ ਬਿਲਕੁਲ ਵੀ ਨਹੀਂ।
ਤੇ ਹੁਣ ਜਿਹੜੀ AI ਇਹਦੀ ਕੀਤੀ ਆਪਾਂ?
ਉਹਦਾ ਰਿਕਾਰਡ ਹੈਗਾ ਸਾਡੇ ਕੋਲ।
ਠੀਕ ਹੈ, ਉਹ ਰਿਕਾਰਡ ਮਿਲ ਜੂਗਾ।
ਹਾਂਜੀ, ਉਹ ਮਿਲ ਜਾਊਗਾ।
ਠੀਕ ਹੈ। ਬਾਈ ਜੀ, ਮਾੜਾ ਕਰੋ ਖੇਚਲ ਪਰਲੇ ਪਾਸੇ ਨੂੰ, ਇਹਨੂੰ ਮਾੜਾ ਗੱਲ ਰੱਸਾ ਫੜ ਕੇ ਲੈ ਜਾਓ। ਹਜੇ ਦੋਸਤੋ ਖੀਰੀ ਹੈ, 15.5 ਮਹੀਨੇ ਉਮਰ ਹੈ, 22 ਦਿਨ ਹੋ ਗਏ AI ਹੋਈ ਨੂੰ, ਪਰ ਬੇਨਤੀ ਹੈ ਵੀ ਖਾਲੀ ਸਮਝ ਕੇ ਸੌਦਾ ਕਰ ਲਿਓ, ਕਿਉਂਕਿ ਕਨਸੀਵ ਪਸ਼ੂ ਕਰ ਜੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੁਹਾਨੂੰ AI ਖੁਦ ਕਰਵਾਉਣੀ ਪੈ ਸਕਦੀ ਹੈ। ਸੰਭੀ HF ਗਾਵਾਂ ਵਾਂਗੂ ਹੀ ਹੈ, ਇਹਨਾਂ 'ਚ ਹੀ ਰਹਿੰਦੀ ਹੈ, ਤਾਂ ਉਦਾਂ ਦਾ ਹੀ ਸੁਭਾਅ ਪਸ਼ੂ ਦਾ ਬਣ ਜਾਂਦਾ ਹੈ। ਪਰ ਤੁਸੀਂ ਸਾਹੀਵਾਲ ਜਿਹੜੀ ਉਹ ਵੱਛੀ ਖਰੀਦ ਸਕਦੇ ਹੋ। ਮੌਸਮ ਚੰਗਾ ਹੁਣ ਦੋਸਤੋ ਗਾਵਾਂ ਵਾਸਤੇ, ਤਾਂ ਹੀ ਇਹ ਥੋੜਾ ਬਹੁਤਾ ਭੱਜਦੀਆਂ ਨੱਸਦੀਆਂ, ਮਸਤੀ ਪਸ਼ੂ ਕਰਦੇ ਆ। ਇਹ ਵੱਛੀ ਜਿਹੜੀ ਸਾਹੀਵਾਲ 'ਚ ਇਹ ਵਿਕਾਊ ਹੈ, ਤੁਸੀਂ ਕੰਟੈਕਟ ਕਰ ਲਿਓ ਵੀ ਇਹਦੀ ਡਿਮਾਂਡ ਕੀ ਰਹਿੰਦੀ ਹੈ। ਬਾਕੀ ਜਿਹੜੇ ਕੋਈ ਛੋਟਾ ਕਾਫ ਹੈ ਜਾਂ ਹੋਰ ਕੋਈ ਨਗ ਹੈ, ਉਹ ਕੋਈ ਵੀ ਵਿਕਾਊ ਨਹੀਂ ਹੈ। ਇਸ ਪੱਖ ਤੋਂ ਪਰੇਸ਼ਾਨ ਨਾ ਕਰੋ, ਕਿਉਂਕਿ ਜਿਹੜੀ ਗੱਲ ਸ਼ੁਰੂ 'ਚ ਦੱਸੀ ਜਾਂਦੀ ਹੈ ਉਹਨੂੰ ਫੋਲੋ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।